Meku Dhillon ਤੇ ਅਨਮੋਲ ਗਿੱਲ ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਸੋਸ਼ਲ ਮੀਡੀਆ ਤੇ ਲਗਾਤਾਰ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ Meku Dhillon ਆਪਣੇ ਪਤੀ ਅਨਮੋਲ ਗਿੱਲ ਦੇ ਨਾਲ ਕਾਫੀ ਦਿਨਾਂ ਤੋਂ ਨਜ਼ਰ ਨਹੀਂ ਆਈ ਤੇ ਉਹ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ। ਤੇ ਜਿੱਥੇ Meku Dhillon ਦੇ ਵੱਲੋਂ ਲਗਾਤਾਰ ਸੈਡ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਉਸਦੇ ਪਤੀ ਅਨਮੋਲ ਗਿੱਲ ਦੇ ਵੱਲੋਂ ਵੀ ਆਪਣੀਆਂ ਰੀਲਸ ਦੇ ਉੱਤੇ ਸੈਡ ਗਾਣੇ ਲਗਾ ਕੇ ਪੋਸਟ ਕੀਤੇ ਜਾ ਰਹੇ ਹਨ। ਤੇ ਹਾਲ ਹੀ ਦੇ ਵਿੱਚ ਅਨਮੋਲ ਗਿੱਲ ਨੇ ਵੀ Meku Dhillon ਨੂੰ ਰਿਪਲਾਈ ਦਿੱਤਾ ਹੈ, ਜਿਸ ਤੋਂ ਬਾਅਦ ਲੋਕ ਕਾਫੀ ਕਮੈਂਟ ਕਰ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਨਮੋਲ ਗਿੱਲ ਨੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਕਿਹਾ ਕਿ ਸਾਨੂੰ ਡਰਾਈਵਰ ਮੁੰਡਿਆਂ ਨੂੰ ਕੁੜੀਆਂ ਪਤਾ ਕਿਉਂ ਪਸੰਦ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਪਤਾ ਨਹੀਂ ਕਦੋਂ ਇਹਨਾਂ ਨੇ ਸਾਥ ਛੱਡ ਜਾਣਾ। ਤੇ ਵਧੀਆ ਗੱਲ ਆ, ਆਪਣਾ ਸੋਚਣਾ ਵੀ ਚਾਹੀਦਾ ਹੈ। ਤੇ ਠੀਕ ਆ, ਜਿਹੜੇ ਨਹੀਂ ਪਸੰਦ ਕਰਦੇ ਵਧੀਆ ਵਾ, ਕਿਉਂਕਿ ਕੀ ਪਤਾ ਕਦੋਂ ਪਹਾੜਾਂ ਦੇ ਵਿੱਚ ਕੀ ਹੋ ਜਾਣਾ ਤੇ ਘਰੇ ਵਾਪਸ ਆਉਣਾ ਵੀ ਆ ਜਾਂ ਨਹੀਂ। ਤੇ ਬਾਕੀ ਅਨਮੋਲ ਗਿੱਲ ਦੇ ਵੱਲੋਂ ਜਿਵੇਂ ਹੀ ਇਹ ਵੀਡੀਓ ਸ਼ੇਅਰ ਕੀਤੀ ਗਈ ਤਾਂ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਅਸੀਂ ਵੀ ਕਹਿੰਦੇ ਹਾਂ ਕਿ ਜੇਕਰ ਉਹਨਾਂ ਦੋਨਾਂ ਦੇ ਵਿੱਚ ਕੋਈ ਅਣਬਣ ਹੋਈ ਵੀ ਆ ਤੇ ਪਰਮਾਤਮਾ ਦੋਨਾਂ ਪਰਿਵਾਰਾਂ ਦੇ ਮਨ ਮੁਟਾਵ ਖਤਮ ਕਰਕੇ ਇਕੱਠਾ ਕਰੇ ਤੇ ਉਹ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਹੱਸਦੇ ਵਸਦੇ ਰਹਿਣ। ਬਾਕੀ ਵੀਡੀਓ ਬਾਰੇ ਤੁਸੀਂ ਆਪਣੀ ਕੀ ਰਾਏ ਰੱਖਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।